ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਬਾਅਦ ਬਾਬਾ ਲਹਿਣਾ ਜੀ, ਇਹਨਾਂ ਨੇ ਵੀ ਭਾਈ ਜੋਧ ਜੀ ਦੇ ਪਾਸੋਂ ਸ਼ਬਦ ਸੁਣਿਆ ਸੀ ਤੇ ਸ਼ਬਦ ਸੁਣਦਿਆਂ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਦੇ ਮੁਰੀਦ ਬਣ ਗਏ। ਉਸ ਤੋਂ ਬਾਅਦ ਅੱਗੇ ਫਿਰ ਆਪਾਂ ਚੱਲਦੇ ਹਾਂ ਸ਼ਬਦ ਦੀ ਪ੍ਰਧਾਨਤਾ। ਸ਼ਬਦ ਦੀ ਕਮਾਈ ਕੀਤੀ ਬਾਬਾ ਲਹਿਣਾ ਜੀ ਨੇ, ਸਿੱਖੀ ਲੈਣ ਗਏ ਸੀ, ਗੁਰੂ ਨਾਨਕ ਮਹਾਰਾਜ ਨੇ ਆਪਣੀ ਉਸ ਪਾਵਨ ਗੱਦੀ ਤੇ ਬਿਠਾ ਦਿੱਤਾ। ਗੁਰੂ ਅਮਰਦਾਸ ਮਹਾਰਾਜ ਨੇ ਬੀਬੀ ਅਮਰੋ ਦੇ ਪਾਸੋਂ ਸ਼ਬਦ ਹੀ ਸੁਣਿਆ ਸੀ। ਸ਼ਬਦ ਦੀ ਪ੍ਰਧਾਨਤਾ ਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਆ ਕੇ ਮੁਰੀਦ ਬਣ ਗਏ ਬਾਬਾ ਅਮਰਦਾਸ ਜੀ। ਸਿੱਖੀ ਲੈਣ ਆਏ ਸਨ ਜੀ। ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਉਸ ਸ਼ਬਦ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ, ਆਪਣੇ ਜੀਵਨ ਨੂੰ ਸ਼ਬਦ ਦੇ ਨਾਲ ਸਿੰਗਾਰਿਆ ਤੇ ਗੁਰੂ ਅੰਗਦ ਦੇਵ ਮਹਾਰਾਜ ਨੇ ਬਾਬਾ ਅਮਰਦਾਸ ਮਹਾਰਾਜ ਨੂੰ ਗੁਰੂ ਅਮਰਦਾਸ ਮਹਾਰਾਜ ਬਣਾ ਦਿੱਤਾ।